ਅੱਜ ਬਾਬਾ ਸਾਹਿਬ ਬੀ ਆਰ ਅੰਬੇਡਕਰ ਦੀ ਇੱਕ ਸੌ ਤੇਤੀਵੀਂ ਜਯੰਤੀ ਮੌਕੇ ਪੰਜਾਬ ਭਾਜਪਾ ਦੇ ਆਗੂਆਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿੱਥੇ ਬਾਬਾ ਸਾਹਿਬ ਬੀ ਆਰ ਅੰਬੇਡਕਰ ਨੂੰ ਉਹਨਾਂ ਦੀ ਜਯੰਤੀ ਮੌਕੇ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਮੌਕੇ ਪਠਾਨਕੋਟ ਦੇ ਵਿਧਾਇਕ ਅਤੇ ਪੰਜਾਬ ਭਾਜਪਾ ਦੇ ਸਾਬਕਾ ਪ੍ਰਧਾਨ ਅਸ਼ਵਨੀ ਸ਼ਰਮਾ ਮੌਜੂਦ ਰਹੇ। ਇਸ ਦੇ ਨਾਲ ਹੀ ਭਾਜਪਾ ਦੇ ਗੁਰਦਾਸਪੁਰ ਤੋਂ ਲੋਕ ਸਭਾ ਦੇ ਉਮੀਦਵਾਰ ਦਿਨੇਸ਼ ਸਿੰਘ ਬੱਬੂ ਮੌਜੂਦ ਰਹੇ। ਇਸ ਦੇ ਨਾਲ ਹੀ ਭਾਜਪਾ ਆਗੂ ਅਨਿਲ ਵਾਸੂਦੇਵਾ ਸਮੇਤ ਕਈ ਹੋਰ ਭਾਜਪਾ ਆਗੂ ਮੌਜੂਦ ਰਹੇ। ਇਸ ਮੌਕੇ ਬੋਲਦਿਆਂ ਦਿਨੇਸ਼ ਸਿੰਘ ਬੱਬੂ ਨੇ ਜਿੱਥੇ ਬਾਬਾ ਸਾਹਿਬ ਬੀ ਆਰ ਅੰਬੇਡਕਰ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ, ਇਸ ਦੇ ਨਾਲ ਹੀ ਉਹਨਾਂ ਨੇ ਵਿਰੋਧੀਆਂ ਤੇ ਤੰਜ ਕੱਸਿਆ। ਉਹਨਾਂ ਕਿਹਾ ਕਿ ਕੇਜਰੀਵਾਲ ਭ੍ਰਿਸ਼ਟਾਚਾਰੀ ਹੈ ਅਤੇ ਇਮਾਨਦਾਰੀ ਦੇ ਵਾਅਦੇ ਕਰਕੇ ਸਰਕਾਰ ਵਿੱਚ ਆਏ ਸੀ ਅਤੇ ਅੱਜ ਉਹ ਜੇਲ੍ਹ ਵਿੱਚ ਨੇ। ਇਸ ਦੇ ਨਾਲ ਹੀ ਕਈ ਹੋਰ ਭਾਜਪਾ ਪੰਜਾਬ ਦੇ ਆਗੂ ਵੀ ਮੌਜੂਦ ਰਹੇ।
ਮੌਜੂਦ ਜ਼ਿਲ੍ਹਾ ਅਧਿਅਕਸ਼ ਜੀ ਔਰ ਗੁਰਦਾਸਪੁਰ ਪਾਰਲੀਮੈਂਟ ਹਲਕੇ ਤੋਂ ਭਾਰਤੀ ਜਨਤਾ ਪਾਰਟੀ ਦੇ ਪ੍ਰਤਿਆਸ਼ੀ ਦਿਨੇਸ਼ ਸਿੰਘ ਬੱਬੂ ਜੀ, ਪਾਰਟੀ ਦੇ ਸਚਿਵ ਰਕੇਸ਼ ਜੀ, ਅਨਿਲ ਵਾਸੂਦੇਵਾ ਜੀ, ਮੰਡਲਾਂ ਦੇ ਅਧਿਅਕਸ਼ ਜੀ, ਮੋਰਚਿਆਂ ਦੇ ਅਧਿਅਕਸ਼। ਅੱਜ ਇਹ ਪ੍ਰੈਸ ਕਾਨਫਰੰਸ ਬਾਬਾ ਸਾਹਿਬ ਜੀ ਦੇ ਜਯੰਤੀ ਦੇ ਮੌਕੇ ਤੇ ਇਸ ਕਰਕੇ ਬੁਲਾਈ ਗਈ ਕਿ ਇੱਕ ਐਸੀ ਪਾਰਟੀ ਦਾ ਪ੍ਰਮੁੱਖ ਜਿਨ ਅੰਨਾ ਅੰਦੋਲਨ ਦੇ ਆੜ 'ਚ ਦੇਸ਼ ਬਦਲਣ ਦੀ ਗੱਲ ਕੀਤੀ ਸੀ, ਉਨ ਭ੍ਰਸ਼ਟਾਚਾਰ ਮੁਕਤ ਦੇਸ਼ ਬਣਾਉਣ ਦੀ ਗੱਲ ਕੀਤੀ ਸੀ, ਸ਼ੁਚਤਾ ਦੀ ਗੱਲ ਕੀਤੀ ਸੀ, ਪਾਰਦਰਸ਼ਤਾ ਦੀ ਗੱਲ ਕੀਤੀ ਸੀ। ਮੈਂ ਗੱਲ ਕਰ ਰਿਹਾ ਕੇਜਰੀਵਾਲ ਜੀ ਦੀ। ਔਰ ਦੂਜਿਆਂ ਦੇ ਉੱਤੇ ਭ੍ਰਸ਼ਟਾਚਾਰ ਦੇ ਇਲਜ਼ਾਮ ਲਗਾਉਂਦਾ ਸੀ ਬਾਰ-ਬਾਰ ਔਰ ਲੋਕਾਂ ਨੂੰ ਮਰਿਆਦਾਵਾਂ ਸਿਖਾਉਂਦਾ ਸੀ ਕਿ ਅਗਰ ਕਿਸੇ ਦਾ ਨਾਂ ਵੀ ਆ ਜਾਏ ਤੇ ਉਹਨੂੰ ਆਪਣਾ ਪਦ ਛੱਡ ਦੇਣਾ ਚਾਹੀਦਾ, ਈਡੀ ਬੁਲਾਏ ਤੇ ਉਹਨੂੰ ਜਾਣਾ ਚਾਹੀਦਾ। ਔਰ ਖੁਦ ਜਦੋਂ ਆਪਣੀ ਵਾਰੀ ਆਈ, ਜੰਜਾਲ 'ਚ ਫਸ ਗਿਆ, ਸਿਰ ਤੋਂ ਲੈ ਕੇ ਪੈਰਾਂ ਤੱਕ ਗੋਡੇ ਗੋਡੇ ਭ੍ਰਸ਼ਟਾਚਾਰ 'ਚ ਲਿਪਤ ਪਾਰਟੀ ਦਾ ਪ੍ਰਮੁੱਖ ਦਿੱਲੀ ਦਾ ਮੁੱਖ ਮੰਤਰੀ ਕੇਜਰੀਵਾਲ, ਜਿਹਨੂੰ ਨੌ ਸੰਮਨ ਦਿੱਤੇ, ਹਾਜ਼ਰ ਹੋਣਾ ਗਵਾਰਾ ਨਹੀਂ ਸਮਝਿਆ। ਆਪਣੇ ਆਪ ਨੂੰ ਕਾਨੂੰਨ ਤੋਂ ਬਾਬਾ ਸਾਹਿਬ ਦੀਆਂ ਗੱਲਾਂ ਕਰਦੇ ਨੇ। ਮੈਂ ਤਾਂ ਕਈ ਵਾਰ ਸੋਚਦਾ ਕਿ ਅੱਜ ਕੱਲ੍ਹ ਜਿਹੜੇ ਇਹਨਾਂ ਨੇ ਫੋਟੋਆਂ ਲਾਈਆਂ, ਇੱਕ ਪਾਸੇ ਬਾਬਾ ਸਾਹਿਬ, ਇੱਕ ਪਾਸੇ ਸ਼ਹੀਦ ਆਜਮ ਭਗਤ ਸਿੰਘ ਦਾ ਚਿੱਤਰ ਹੈ, ਗੱਭੇ ਚਿੱਤਰ ਲਗਾਇਆ ਆਪਣਾ।
ਭਗਤ ਸਿੰਘ ਜੀ ਦੀ ਆਤਮਾ ਉੱਪਰ ਬੈਠ ਕੇ ਕੀ ਸੋਚਦੀ ਹੋਏਗੀ, ਬਾਬਾ ਸਾਹਿਬ ਕੀ ਸੋਚਦੇ ਹੋਣਗੇ ਕਿ ਕਿਹੜਾ ਬੰਦਾ ਸਾਡੇ ਵਿੱਚ ਆ ਕੇ ਜਿਹਨੇ ਆਪਣੀ ਫੋਟੋ ਲਾਤੀ। ਇਤਨੀਆਂ ਵੀ ਮਰਿਆਦਾਵਾਂ ਨਹੀਂ ਹੈ। ਆਪਣੀ ਤੁਲਨਾ ਸ਼ਹੀਦ ਆਜ਼ਮ ਭਗਤ ਸਿੰਘ ਨਾਲ ਕਰਨਾ ਜਾਂ ਭੀਮ ਰਾਵ ਅੰਬੇਦਕਰ ਜੀ ਦੇ ਨਾਲ ਕਰਨਾ, ਭਾਰਤ ਰਤਨ ਜਿਨ੍ਹਾਂ ਨੂੰ ਪ੍ਰਾਪਤ ਹੈ, ਜਿਨ੍ਹਾਂ ਨੇ ਜਿਨ੍ਹਾਂ ਦੇ ਕਾਰਨ ਇਸ ਦੇਸ਼ ਦਾ ਸੰਵਿਧਾਨ ਚੱਲ ਰਿਹਾ ਹੈ, ਔਰ ਉਸ ਸੰਵਿਧਾਨ ਦੀਆਂ ਧੱਜੀਆਂ ਉਡਾਉਣ ਵਾਲਾ, ਨਿਆਂਪਾਲਿਕਾ ਨੂੰ ਨਾ ਮੰਨਣ ਵਾਲਾ, ਦੇਸ਼ ਦੇ ਕਾਨੂੰਨ ਨੂੰ ਨਹੀਂ ਮੰਨਣ ਵਾਲਾ ਐਸਾ ਵਿਅਕਤੀ ਜਦੋਂ ਉਹਨਾਂ ਦੇ ਵਿਚਕਾਰ ਉਹਦਾ ਚਿੱਤਰ ਦੇਖਦੇ ਆ ਤੇ ਮੈਨੂੰ ਲੱਗਦਾ ਕਿ ਪੂਰਾ ਦੇਸ਼ ਜਿਹੜਾ ਉਹ ਦੁਖੀ ਹੁੰਦਾ। ਆਮ ਆਦਮੀ ਪਾਰਟੀ ਨੂੰ ਅਗਰ ਥੋੜ੍ਹੀ ਜਿਹੀ ਵੀ ਲੱਜਾ, ਥੋੜ੍ਹੀ ਜਿਹੀ ਵੀ ਸ਼ਰਮ ਹੈ, ਥੋੜ੍ਹੀਆਂ ਜਿਹੀ ਵੀ ਮਰਿਆਦਾ ਬਚੀਆਂ ਤੇ ਇਹਨਾਂ ਦੋਨਾਂ ਚਿੱਤਰਾਂ ਦੀ ਮਰਿਆਦਾ ਬਣਾ ਕੇ ਰੱਖੋ ਔਰ ਸਲਾਖਾਂ ਵਿੱਚ ਜਿਹੜਾ ਹੈਗਾ ਉਹਦੀ ਫੋਟੋ ਗੱਭੇ ਨਾ ਚਿਪਕਾਓ। ਔਰ ਅੱਜ ਵੀ ਥੋੜ੍ਹਾ ਜਿਹਾ ਵੀ ਬਚਿਆ ਤੇ ਅੱਜ ਸੰਵਿਧਾਨ ਨਿਰਮਾਤਾ ਦੀ ਜਯੰਤੀ ਹੈ ਤੇ ਅੱਜ ਦਾ ਦਿਨ ਉਹਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ, ਤਾਂ ਕਿ ਦੇਸ਼ ਦੇ ਅੰਦਰ ਦੂਜੇ ਕਿਸੇ ਮੁੱਖ ਮੰਤਰੀਆਂ ਤੇ ਕੋਈ ਗੱਲਬਾਤ ਆਈ। ਉਮਾ ਭਾਰਤੀ ਦੇ ਉੱਤੇ ਇੱਕ ਵਿਸ਼ਾ ਆਇਆ ਸੀ ਹੁਬਲੀ ਦਾ ਤੇ ਉਹਨੂੰ ਰਿਜ਼ਾਈਨ ਕਰਤਾ ਸੀ। ਯਦੂਰੱਪਾ ਤੇ ਕੋਈ ਗੱਲ ਆਈ, ਉਹਨੂੰ ਰਿਜ਼ਾਈਨ ਕਰਤਾ। ਸੁਰੇਨ ਤੇ, ਹੇਮੰਤ ਸੋਰੇਨ ਇਹਨਾਂ ਦਾ ਹੀ ਪਾਰਟਨਰ ਹੈ, ਉਹਦੇ ਤੇ ਗੱਲ ਆਈ ਤੇ ਉਹਨੇ ਰਿਜ਼ਾਈਨ ਕਰਤਾ। ਇਹ ਅਨੋਖਾ ਜੀਵ ਕਿੱਥੋਂ ਪੈਦਾ ਹੋ ਗਿਆ? ਇਸ ਕਰਕੇ ਮੈਨੂੰ ਲੱਗਦਾ ਕਿ ਇਹਨੂੰ ਫੌਰੀ ਤੌਰ ਤੇ ਰਿਜ਼ਾਈਨ ਕਰਨਾ ਚਾਹੀਦਾ, ਸੰਵਿਧਾਨ ਦੇ ਪ੍ਰਤੀ ਆਪਣੀ ਆਸਥਾ ਜਿਹੜੀ ਉਹ ਪ੍ਰਗਟ ਕਰਨੀ ਚਾਹੀਦੀ। ਇਹ ਤੇ ਅੱਜ ਦੀ ਪ੍ਰੈਸ ਕਾਨਫਰੰਸ ਸੀ। ਦੂਸਰਾ ਮੇਰਾ ਇਹ ਕਹਿਣਾ ਹੈ, ਭਾਰਤੀ ਜਨਤਾ ਪਾਰਟੀ ਪੂਰੇ ਦਮ ਦੇ ਨਾਲ ਇੱਥੋਂ ਦਾ ਇੱਕ ਇੱਕ ਕਾਰਜਕਰਤਾ, ਇੱਕ ਇੱਕ ਵਿਅਕਤੀ ਨਰਿੰਦਰ ਮੋਦੀ ਦੇ ਪਿੱਛੇ, ਕਮਲ ਦੇ ਨਿਸ਼ਾਨ ਦੇ ਪਿੱਛੇ ਚਟਾਨ ਬਣ ਕੇ ਖੜਾ ਹੈ। ਦਿਨੇਸ਼ ਸਿੰਘ ਬੱਬੂ ਦੇ ਮਗਰ ਚਟਾਨ ਬਣ ਕੇ ਖੜਾ ਹੈ। ਇਸ ਕਰਕੇ ਖਬਰਾਂ ਦੀਆਂ ਸੁਰਖੀਆਂ ਬਣਾਉਣ ਲਈ ਕੁਛ ਨਾ ਲਿਖੋ। ਕੋਈ ਵੀ ਪਾਰਟੀ ਆਪਣੀ ਰਣਨੀਤੀ ਨਹੀਂ ਦੱਸਦੀ ਚੁਣਾਵ ਦੀ ਕਿ ਚੁਣਾਵ ਕਿੱਦਾਂ ਲੜੇਗੀ, ਕਿਸ ਪ੍ਰਕਾਰ ਲੜੇਗੀ, ਲੇਕਿਨ ਇਹ ਭਰਮ ਨਾ ਫੈਲਾਓ। ਪੂਰੀ ਪਾਰਟੀ ਇਕਜੁੱਟ ਹੈ। ਭਾਰਤੀ ਜਨਤਾ ਪਾਰਟੀ ਇੱਕ ਡਿਸਪਲਿਨ ਵਾਲੀ ਪਾਰਟੀ ਹੈ, ਉਹਦੇ ਅੰਦਰ ਕਿਸੇ ਪ੍ਰਕਾਰ ਦਾ ਕੋਈ ਕਿੰਤੂ ਪਰੰਤੂ ਨਹੀਂ ਹੈ। ਕਮਲ ਦਾ ਨਿਸ਼ਾਨ ਦਿਨੇਸ਼ ਬੱਬੂ ਨਰਿੰਦਰ ਮੋਦੀ ਦੇ ਕਮਲ ਦੇ ਨਿਸ਼ਾਨ ਨੂੰ ਬੱਬੂ ਫੜ ਕੇ ਇੱਥੇ ਪ੍ਰਤੀਨਿਧਤਵ ਕਰ ਰਿਹਾ। ਅਸੀਂ ਸਾਰੇ ਉਹਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਹਾਂ। ਔਰ ਮੈਂ ਤੁਹਾਨੂੰ ਇਹ ਦੱਸਦਾ ਕਿ ਸਾਡੇ ਕਾਰਜਕਰਤਾ ਲਈ ਇੱਕ ਬਹੁਤ ਵੱਡਾ ਮੌਕਾ ਹੈ ਕਿ ਬੀਜੇਪੀ ਅਕਾਲੀ ਦਲ ਦੇ ਬੰਧਨ ਤੋਂ ਮੁਕਤ ਹੋ ਕੇ, ਜਿਹੜੀਆਂ ਬੇੜੀਆਂ ਪਈਆਂ ਹੋਈਆਂ ਸੀ ਉਹ ਤੋਂ ਮੁਕਤ ਹੋ ਕੇ ਪਹਿਲੀ ਵਾਰ ਪੰਜਾਬ 'ਚ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਲੜ ਰਹੀ ਹੈ। ਔਰ ਗੁਰਦਾਸਪੁਰ ਸੀਟ ਸਾਡੇ ਲਈ ਬਹੁਤ ਮਹੱਤਵਪੂਰਨ ਹੈ। ਔਰ ਆਪਣਾ ਇੱਕ ਇੱਕ ਕਾਰਜਕਰਤਾ ਦਿਨ ਰਾਤ ਕਰਕੇ, ਅਸੀਂ ਤਾਂ ਸਭ ਤੋਂ ਪਹਿਲਾਂ ਬੱਬੂ ਦੀ ਘੋਸ਼ਣਾ ਹੋ ਗਈ ਬੀਜੇਪੀ ਦੇ ਕੈਂਡੀਡੇਟ ਦੀ। ਅਜੇ ਵੀ ਕਈ ਪਾਰਟੀਆਂ ਹੈਗੀਆਂ ਜਿਨ੍ਹਾਂ ਦੀ ਘੋਸ਼ਣਾ ਹੀ ਨਹੀਂ ਹੋਈ। ਇਹਦਾ ਮਤਲਬ ਡਰੀਆਂ ਪਈਆਂ, ਸਹਿਮੀਆਂ ਪਈਆਂ ਬੀਜੇਪੀ ਕੋਲੋਂ। ਇਤਨਾ ਲੰਬਾ ਸਮੇਂ ਹੋ ਗਿਆ, ਸਾਨੂੰ ਦਿਨ ਹੋ ਗਏ ਲਗਭਗ ਚੌਦਾਂ ਚੌਦਾਂ ਦਿਨ ਪਹਿਲਾਂ ਬੀਜੇਪੀ ਨੇ ਆਪਣਾ ਕੈਂਡੀਡੇਟ ਘੋਸ਼ਿਤ ਕੀਤਾ।
ਕੱਲ੍ਹ ਜਾ ਕੇ ਕਿਤੇ ਅਕਾਲੀ ਦਲ ਨੇ ਘੋਸ਼ਿਤ ਕੀਤਾ। ਕਾਂਗਰਸ ਅਜੇ ਵੀ ਸੁੱਤੀ ਪਈ ਹੈ, ਜਿਹਦੀ ਸਰਕਾਰ ਹੈ ਉਹਨੂੰ ਕੈਂਡੀਡੇਟ ਕੋਈ ਨਹੀਂ ਲੱਭ ਰਿਹਾ। ਸਵਾਲ ਤਾਂ ਉਹਨਾਂ ਕੋਲੋਂ ਪੁੱਛੋ ਜਾ ਕੇ। ਬੀਜੇਪੀ ਪੂਰੀ ਦ੍ਰਿੜਤਾ ਦੇ ਨਾਲ ਇਹ ਚੁਣਾਵ ਲੜੇਗੀ ਨਹੀਂ, ਇਹ ਚੁਣਾਵ ਜਿੱਤੇਗੀ। ਇਹ ਕਾਰਜਕਰਤਾ ਦੇ ਵਿਸ਼ਵਾਸ ਦੇ ਆਧਾਰ ਤੇ ਮੈਂ ਤੁਹਾਡੇ ਸਾਹਮਣੇ ਕਲੀਅਰ ਕਰ ਸਕਦਾ। ਹੁਣ ਜੇ ਕੋਈ ਨੇ ਕੋਈ ਗੱਲ ਪੁੱਛਣੀ ਹੈ, ਪੁੱਛ ਲਓ।
ਸਰ, ਕਵਿਤਾ, ਇੱਕ ਮਿੰਟ, ਇੱਕ ਮਿੰਟ। ਕਵਿਤਾ ਖੰਨਾ ਨੇ ਆਫੀਸ਼ੀਅਲੀ ਮੈਸੇਜ ਕੋਈ ਨਹੀਂ ਦਿੱਤਾ ਪ੍ਰੈਸ ਨੂੰ। ਇੱਕ ਮੈਸੇਜ ਸਰਕੂਲੇਟ ਹੋਇਆ, ਕਿਆ ਉਹ ਸਹੀ ਹੈ ਮੈਸੇਜ?
ਨਹੀਂ, ਮੇਰੇ ਕੋਲ ਪੱਤਰਕਾਰਾਂ ਮਿੱਤਰਾਂ ਦੇ ਦੁਆਰਾ ਹੀ ਜਾਣਕਾਰੀ ਜਿਹੜੀ ਪ੍ਰਾਪਤ ਹੋਈ ਹੈ ਔਰ ਅਖਬਾਰਾਂ 'ਚ ਵੀ ਅੱਜ ਉਹ ਛਪਿਆ ਪਿਆ, ਇਸ ਕਰਕੇ ਮੈਨੂੰ ਲੱਗਦਾ ਕਿ ਪੁਖਤਾ ਹੀ ਹੈ। ਔਰ ਉਹ ਖਬਰ ਜਿਹੜੀ ਮੈਨੂੰ ਤੁਹਾਡੇ ਤੁਹਾਡੇ ਇੱਕ ਪੱਤਰਕਾਰ ਨੇ ਹੀ ਉਹਨੇ ਕਿਹਾ ਖਬਰ ਵੀ ਲਗਾਈ ਹੈ। ਤੁਹਾਡੇ ਮਿੱਤਰ ਨੇ ਕਿਹਾ ਕਿ ਮੇਰੀ ਵਿਅਕਤੀਗਤ ਫੁੱਲ ਫੋਨ ਤੇ ਗੱਲਬਾਤ ਹੋਈ ਹੈ ਔਰ ਉਹਨਾਂ ਨੇ ਕਨਫਰਮ ਕੀਤਾ ਕਿ ਮੈਂ ਚੁਣਾਵ ਨਹੀਂ ਲੜ ਰਹੀ, ਮੈਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੇ ਨਾਤੇ ਹੈਗਾ।
ਕਿਆ ਚੁਣਾਵ ਦੇ ਦੌਰਾਨ ਉਹ ਮਦਦ ਕਰਨਗੇ ਕੈਂਡੀਡੇਟ ਦੀ?
ये नहीं कहा प्रधान जी, ये नहीं कहा कि भारतीय जनता पार्टी के साथ चलेंगे।
ਹੈਂ?
ये उसने नहीं लिया, सिर्फ चुनाव नहीं लड़।
नहीं, उन्होंने कहा मैं चुनाव नहीं लड़ूंगी। अरे, आपसे बात हुई है?
बात
मेरे को आपके ही किसी पत्रकार ने जो उनसे बात हुई है, उन्होंने मैं उन मैं अपनी बात के आधार पर नहीं ये बात कह रहा, आपके ही किसी पत्रकार ने मुझे ये सूचित किया है कि उसकी व्यक्तिगत बात कविता खन्ना जी से हुई है, उन्होंने कहा मैं चुनाव नहीं लड़ रही।
नहीं नहीं प्रधान जी, उन्होंने एक बाकायदा रिटन वीडियो के साथ स्टेटमेंट सर्कुलेट किया है।
नहीं, मेरे पास नहीं है, मेरे पास नहीं है।
उसमें ये कहा है कि कई पार्टियों से मुझे ऑफर था, पर मैंने फैसला किया कि चुनाव नहीं लड़ूं।
नहीं लड़ेंगी तो वो किस में है?
ये नहीं कहा कि हम बीजेपी के साथ खड़े हैं।
नहीं नहीं, मेरी बात सुनो ना, वो किस किस से टिकट मांग रही थी?
बीजेपी से।
बीजेपी से। तो फिर बीजेपी में है तो ही मांग रही थी ना।
बीजेपी ने नहीं दिया तो फिर वो और पार्टियों की तरफ।
नहीं, अरे मेरी बात नहीं समझे, बात को घुमाना नहीं चाहिए। मानो टिकट टिकट तो दस लोग मांगते हैं, मैं बात नहीं घुमा रहा हूं।
नहीं नहीं, आप
एक को टिकट मिलता है तो दूसरे तो पार्टी में ही है ना, तो वो पार्टी के लिए काम भी करेंगे।
तो क्लियर है। That is clear.
उन्होंने ऐसा थोड़ा काम मैं पार्टी के लिए काम नहीं करूंगा।
क्या वो प्रचार में आएंगी इधर कंपेन
हाँ, तो उनसे बात करेंगे ना हम लोग।
ਇਕਜੁੱਟਤਾ ਦੀ ਕਮੀ ਕਿਤੇ ਨਾ ਕਿਤੇ ਦੇਖਣ 'ਚ ਮਿਲਦੀ ਹੈ ਕਿ ਚੌਦਾਂ ਦਿਨ ਤੋਂ ਹੀ ਕਿਹਾ ਹੈ ਚੁਣਾਵ ਜਿਹੜੇ ਹੈ, ਇਹਨਾਂ ਨੂੰ ਟਿਕਟ ਅਨਾਉਂਸ ਕਰ ਦਿੱਤੀ ਗਈ ਹੈ, ਪਰ ਚੁਣਾਵ ਪ੍ਰਕਿਰਿਆ ਦੇ ਵਿੱਚ ਇਹਨਾਂ ਨਾਲ ਕੰਪੇਨਿੰਗ ਨੂੰ ਲੈ ਕੇ ਕਿਤੇ ਨਾ ਕਿਤੇ ਭਾਜਪਾ ਦੇ ਨੇਤਾ ਜਿਹੜੇ ਹੈ,
ਐਸਾ ਹੈ ਕਿ ਇੱਕ ਇੱਕ ਗੱਲ ਸਮਝ ਲੈਣਾ, ਚੁਣਾਵ ਆਪਣੀ ਗਤੀ ਨਾਲ ਪਾਰਟੀਆਂ ਚਲਾਉਂਦੀਆਂ, ਮੀਡੀਆ ਦੀ ਖਬਰ ਸਾਨੂੰ ਪ੍ਰਭਾਵਿਤ ਨਹੀਂ ਕਰਦੀ।
ਪਰ ਲੋਕਾਂ ਦੇ ਵਿੱਚ ਕਿਆਸ ਤੇ ਲਗਾਏ ਹੁੰਦੇ ਨੇ।
ਉਹ ਨਹੀਂ, ਅਰੇ ਲੋਕਾਂ ਦੇ ਅੰਦਰ ਕੋਈ ਕਿਆਸ ਨਹੀਂ ਹੈ, ਮੀਡੀਆ ਕਿਆਸ ਲਗਾਉਂਦਾ ਹੈ। ਪਾਰਟੀ ਦਾ ਇੱਕ ਸਿਸਟਮ ਹੈ, ਪਾਰਟੀ ਨੇ ਕਿਸ ਵੇਲੇ ਕਿਸ ਗਤੀ ਨਾਲ ਚੁਣਾਵ ਲੜਨਾ ਹੈ, ਇਹ ਜਿਹੜਾ ਜਦ ਤੱਕ ਫਾਰਮ ਨਹੀਂ ਭਰਾਉਂਦੇ, ਇਹ ਚੁਣਾਵ ਦੀ ਇੱਕ ਰਣਨੀਤੀ ਰਹਿੰਦੀ ਹੈ ਕਿ ਉਸ ਤੋਂ ਪਹਿਲਾਂ ਪਹਿਲਾਂ ਸਾਰੀਆਂ ਚੀਜ਼ਾਂ ਜਿਹੜੀਆਂ, ਸਾਰੇ ਵਿਭਾਗ ਜਿਹੜੇ ਨੇ ਪਾਰਟੀ ਦੇ, ਉਹਨੂੰ ਟੋਨ ਅਪ ਕੀਤਾ ਜਾਏ ਔਰ ਜਿਹੜੀਆਂ ਸੰਗਠਨਾਤਮਕ ਬੈਠਕਾਂ ਹੁੰਦੀਆਂ, ਉਹਨੂੰ ਅਸੀਂ ਮੀਡੀਆ ਤੋਂ ਥੋੜ੍ਹਾ ਜਿਹਾ ਦੂਰ ਰੱਖਦੇ ਹਾਂ। ਮਾਨੋ ਸਾਡਾ ਜਿਹੜਾ ਮੀਡੀਆ ਦੇਖਣ ਵਾਲੇ ਨੇ, ਉਹਨਾਂ ਦੀ ਕੀ ਭੂਮਿਕਾ ਰਹੇਗੀ, ਟਰਾਂਸਪੋਰਟ ਦੇਖਣ ਵਾਲਿਆਂ ਦੀ ਕੀ ਭੂਮਿਕਾ ਰਹੇਗੀ। ਕੈਂਡੀਡੇਟ ਕੋਲ ਇੱਕ ਸਮੇਂ ਹੈ ਕਿ ਪੂਰੀ ਪਾਰਲੀਮੈਂਟ ਦੇ ਅੰਦਰ ਜਿਤਨੇ ਵੀ ਪ੍ਰਮੁੱਖ ਲੋਕ ਨੇ, ਉਹਨਾਂ ਨਾਲ ਵਿਅਕਤੀਸ਼ਾ ਮਿਲੇ ਔਰ ਜਦੋਂ ਕਿਸੇ ਬੰਦੇ ਨੂੰ ਇਕੱਲੇ ਮਿਲਣ ਜਾਣਾ ਹੈ ਤੇ ਉਹ ਇਕੱਲੇ ਹੀ ਜਾਣਾ ਚਾਹੀਦਾ। ਇਸ ਕਰਕੇ ਮੈਂ ਨੀ- ਆਪਣੀ ਪਾਰਟੀ ਦੀ ਨੀਤੀ ਨਹੀਂ ਦੱਸ ਸਕਦਾ ਕਿ ਇਹ ਕੈਂਡੀਡੇਟ ਕੋਲੋਂ ਕਿਸ ਤਰੀਕੇ ਨਾਲ ਸਾਰਵਜਨਿਕ ਰੂਪ 'ਚ ਜਾਣਾ ਤੇ ਭੀੜ 'ਚ ਜਾਣਾ, ਕਿਤੇ ਜਗ੍ਹਾ ਮੱਥਾ ਟੇਕਣ ਜਾਣਾ ਤੇ ਛੋਟੇ ਸਮੂਹ 'ਚ ਜਾਣਾ, ਪਬਲਿਕ ਵਿੱਚ ਜਾਣਾ ਤੇ ਵੱਡੇ ਸਮੂਹ 'ਚ ਜਾਣਾ। ਲੇਕਿਨ ਕਿ ਕੁਝ ਲੋਕਾਂ ਨੂੰ ਜਿਹੜਾ ਇਹ ਵੀਹ ਪੱਚੀ ਦਿਨ ਸਾਡੇ ਕੋਲ ਸਮੇਂ ਹੈ, ਹਰ ਵਿਧਾਨ ਸਭਾ ਦੇ ਪੰਜਾਹ ਸੌ ਪ੍ਰਮੁੱਖ ਲੋਕ ਨੇ, ਨੌ ਵਿਧਾਨ ਸਭਾ ਨੇ, ਉਹਨਾਂ ਚਾਰ ਸੌ ਬੰਦਿਆਂ ਤੱਕ ਕਮ ਸੇ ਕਮ ਪੰਜਾਹ ਬੰਦੇ ਵੀ ਗਿਣੀਏ ਤਾਂ ਚਾਰ ਪੰਜ ਸੌ ਲੋਕਾਂ ਤੱਕ ਵਿਅਕਤੀਗਤ ਰੂਪ 'ਚ ਕੈਂਡੀਡੇਟ ਦਾ ਮਿਲਣਾ ਹੋਏ ਬੀਜੇਪੀ ਦੇ ਵਰਕਰ ਤੋਂ ਇਲਾਵਾ। ਇਸ ਕਰਕੇ ਅਨੇਕ ਪ੍ਰਕਾਰ ਦੀ ਪਾਰਟੀ ਦੀ ਯੋਜਨਾ ਰਹਿੰਦੀ ਹੈ ਔਰ ਪਾਰਟੀ ਪੂਰੇ ਚਰਣਬੱਧ ਤਰੀਕੇ ਦੇ ਨਾਲ ਇਸ ਚੁਣਾਵ ਵੱਲ ਅੱਗੇ ਵਧ ਰਹੀ ਹੈ।
ਪ੍ਰਧਾਨ ਜੀ, ਇਹ ਕਿਸਾਨ ਜਥੇਬੰਦੀਆਂ ਵੀ ਦੇਖਣ ਨੂੰ ਮਿਲ ਰਿਹਾ ਹੈਗਾ।
ਦੇਖੋ, ਮੇਰਾ ਕੇਵਲ ਇਸ 'ਚ ਇਤਨਾ ਕਹਿਣਾ ਹੈ ਔਰ ਬੀਜੇਪੀ ਕਿਸਾਨ ਹਿਤੈਸ਼ੀ ਪਾਰਟੀ ਹੈ। ਅੱਜ ਵੀ ਪਾਰਟੀ ਨੇ ਕਿਹਾ ਕਿ ਐਮਐਸਪੀ ਲਗਾਤਾਰ ਵੱਧਦੀ ਰਹੇਗੀ, ਕਿਸਾਨ ਨੂੰ ਜਿਹੜੀ ਸਨਮਾਨ ਨਿਧੀ ਮਿਲਦੀ ਹੈ ਉਹ ਵੀ ਅੱਗੇ ਚੱਲਦੀ ਰਹੇਗੀ। ਫਿਸ਼ ਨੂੰ ਲੈ ਕੇ, ਸਬਜ਼ੀਆਂ ਵਾਲਿਆਂ ਨੂੰ ਲੈ ਕੇ ਬੜਾ ਵਿਸਤ੍ਰਿਤ ਕਿਸਾਨਾਂ ਦੇ ਉੱਤੇ, ਕਿਸਾਨ ਦਾ ਦੇ ਉੱਤੇ ਬਹੁਤ ਵੱਡਾ ਪੀਐਮ ਨੇ ਅੱਜ ਬੋਲਿਆ ਕਿ ਇਹ ਇਹ ਡਿਪਾਰਟਮੈਂਟ ਜਿਹੜੇ ਆ ਇਹਨਾਂ ਦੇ ਅੰਦਰ ਜਾਏਗੀ। ਰਹੀ ਗੱਲ ਇਹ ਜਿਹੜਾ ਉਹ ਹੈ ਲੋਕਤੰਤਰ ਹੈ, ਮੇਰਾ ਉਹਨਾਂ ਵੀਰਾਂ ਨੂੰ ਵੀ, ਕਿਸਾਨ ਭਰਾਵਾਂ ਨੂੰ ਵੀ ਕਿ ਭਾਈ ਇਹ ਪੋਲੀਟੀਕਲ ਪਾਰਟੀਆਂ ਦੇ ਹੱਥ ਕੋੜੇ ਨਾ ਬਣੋ, ਇਹਨਾਂ ਦੇ ਹਥਿਆਰ ਨਾ ਬਣੋ। ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਚੁਟਕੀ 'ਚ ਅਸੀਂ ਤੁਹਾਨੂੰ ਐਮਐਸਪੀ ਦੇ ਦਿਆਂਗੇ, ਆਉਂ ਆਉਂ ਚੁਟਕੀਆਂ ਵੱਜਦੀਆਂ ਸੀ। ਹਰਿਆਣਾ ਦੀ ਗੌਰਮੈਂਟ ਅਗਰ ਉੱਥੇ ਸਟੇਟ ਗੌਰਮੈਂਟ ਐਮਐਸਪੀ ਦੇ ਸਕਦੀ ਹੈ ਤੇ ਬਚੀਆਂ ਹੋਈਆਂ ਫਸਲਾਂ ਤੇ ਐਮਐਸਪੀ ਦੇਣ ਤੋਂ ਇਹਨਾਂ ਨੂੰ ਕੌਣ ਰੋਕ ਰਿਹਾ? ਮੈਂ ਉਸ ਦਿਨ ਇਹਨਾਂ ਨੂੰ ਕਿਸਾਨ ਹਿਤੈਸ਼ੀ ਸਮਝਾਂਗਾ ਜਿਸ ਦਿਨ ਹਰਿਆਣਾ ਦੀ ਤਰਜ਼ ਤੇ ਹਰਿਆਣਾ ਚੌਦਾਂ ਫਸਲਾਂ ਤੇ ਐਮਐਸਪੀ ਦੇ ਰਹੀ ਹੈ ਗੌਰਮੈਂਟ, ਇਹ ਚੌਦਾਂ ਤੇ ਦੇ ਦੇਣ। ਮੇਰਾ ਕੇਵਲ ਇਤਨਾ ਹੀ ਹੈ, ਲੋਕਤੰਤਰ ਦੇ ਅੰਦਰ ਉਹ ਆਪਣੀ ਗੱਲ ਕਹਿਣ, ਲੋਕਤੰਤਰ 'ਚ ਅਸੀਂ ਗੱਲ ਕਹੀਏ, ਪ੍ਰਜਾਤੰਤਰ ਦੇ ਅੰਦਰ ਪ੍ਰਜਾ ਨੂੰ ਤੈਅ ਕਰਨ ਦਈਏ ਕਿ ਕਿਹਦਾ ਪੱਖ ਠੀਕ ਹੈ। ਇਸ ਪ੍ਰਕਾਰ ਔਰ ਚੁਣਾਵ ਆਯੋਗ ਨੂੰ ਵੀ ਸੁਨਿਸ਼ਚਿਤ ਕਰਨਾ ਚਾਹੀਦਾ ਕਿ ਹਰ ਪਾਰਟੀ ਆਪਣੀ ਗੱਲ ਛੋਟੇ ਸਮੂਹ 'ਚ, ਵੱਡੇ ਸਮੂਹ 'ਚ ਰੱਖਣ ਲਈ ਪੂਰੀ ਸੁਤੰਤਰ ਹੋਏ।
ਬ- ਪ੍ਰਧਾਨ ਨੂੰ ਚੇਂਜ ਕਰ ਦੇਣਾ ਜੀ ਬੀਜੇਪੀ ਨੇ।
ਇਹ
ਹਾਂ।
ਕਹਿ ਕੌਣ ਰਿਹਾ? ਇਸ ਦੇਸ਼ ਦੇ ਅੰਦਰ ਇਹ ਕਹਿਣ ਦਾ ਕਿਆ ਕਾਂਗਰਸ ਨੂੰ ਅਧਿਕਾਰ ਹੈ? ਇਸ ਦੇਸ਼ ਦਾ ਸੰਵਿਧਾਨ, ਇਸ ਦੇਸ਼ ਦਾ ਲੋਕਤੰਤਰ ਪੱਚੀ ਜੂਨ ਉੱਨੀ ਸੌ ਪਚੱਤਰ ਚ ਖਤਰੇ 'ਚ ਪਾਉਣ ਵਾਲੀ ਪਾਰਟੀ, ਦੇਸ਼ ਦੇ ਅੰਦਰ ਐਮਰਜੈਂਸੀ ਲਗਾਉਣ ਵਾਲੀ ਪਾਰਟੀ, ਧਾਰਾ ਤਿੰਨ ਸੌ ਛਪੰਨ ਦਾ ਸੌ ਵਾਰ ਪ੍ਰਯੋਗ ਕਰਨ ਵਾਲੀ ਪਾਰਟੀ, ਉਹਨਾਂ ਦੇ ਵਿੱਚੋਂ ਇੱਕੋ ਹੀ ਉਹਨਾਂ ਦੀ ਪ੍ਰਧਾਨ ਮੰਤਰੀ ਨੇ ਪੰਜਾਹ ਵਾਰੀ ਤਿੰਨ ਸੌ ਛਪੰਨ ਧਾਰਾ ਲਗਾ ਕੇ ਲੋਕਤਾਂਤਰਿਕ ਤਰੀਕੇ ਨਾਲ ਚੁਣੀਆਂ ਹੋਈਆਂ ਸਰਕਾਰਾਂ ਨੂੰ ਭੰਗ ਕੀਤਾ। ਉਹ ਬੀਜੇਪੀ ਨੂੰ ਸਿਖਾਣਗੇ ਕਿ ਲੋਕਤੰਤਰ ਕੀ ਹੈ? ਕਿਆ ਜਨਤਾ ਨੂੰ ਸਭ ਪਤਾ ਨਹੀਂ ਹੈ? ਦਸ ਸਾਲ ਤੋਂ ਮੋਦੀ ਦਾ ਸ਼ਾਸਨ ਚੱਲ ਰਿਹਾ, ਕਿਆ ਇੱਕ ਵਾਰੀ ਵੀ ਧਾਰਾ ਤਿੰਨ ਸੌ ਛਪੰਨ ਦਾ ਪ੍ਰਯੋਗ ਹੋਇਆ ਕਿਆ? ਇਹ ਆਪਣਾ ਆਪ 'ਚ ਬਹੁਤ ਵੱਡਾ ਸਬੂਤ ਹੈ। ਲੋਕਤਾਂਤਰਿਕ ਪਰੰਪਰਾਵਾਂ ਨੂੰ ਜੀਣ ਵਾਲੀ ਪਾਰਟੀ, ਨਿਭਾਉਣ ਵਾਲੀ ਪਾਰਟੀ ਬੀਜੇਪੀ ਹੈ।
ਇਹ ਮੰਗ ਕਰਦੀ ਹੈ ਕਿ ਕੇਜਰੀਵਾਲ ਰਿਜ਼ਾਈਨ ਕਰਨ। ਇਹ ਉਹ ਲੋਕ ਨੇ ਜਿਹੜੇ ਬੜੀਆਂ ਇਮਾਨਦਾਰੀ ਦੀ ਗੱਲਾਂ ਕਰਦੇ ਰਹੇ ਨੇ ਔਰ ਇਲੈਕਸ਼ਨ ਦੇ ਟਾਈਮ ਕਹਿੰਦੇ ਰਹੇ ਨੇ ਕਿ ਅਸੀਂ ਕੋਈ ਗੱਡੀ ਨਹੀਂ ਲੈਣੀ, ਕੋਈ ਕੋਠੀ ਨਹੀਂ ਲੈਣੀ। ਅੱਜ ਕੋਠੀਆਂ ਵੀ ਲਈ ਦੀਆਂ। ਦੇਖੋ, ਗੁਰੂ ਦੀ ਕੋਠੀ ਤੇ ਚਾਲੀ ਕਰੋੜ ਰੁਪਈਆ ਰਿਪੇਅਰ ਦਾ ਲੱਗਿਆ ਕਰਕੇ। ਔਰ ਆਪਣੇ ਆਪ ਨੂੰ ਇਮਾਨਦਾਰ ਕਹਿਣ ਵਾਲੇ, ਅੱਜ ਕੋਰਟ ਨੇ ਸਾਬਤ ਕਰਤਾ, ਕੋਰਟ ਨੇ ਵੀ ਕਹਿ ਦਿੱਤਾ ਕਿ ਇਹ ਜਿਹੜਾ ਕੇਜਰੀਵਾਲ ਹੈ, ਇਹ ਕਸੂਰਵਾਰ ਹੈ ਕਰਕੇ। ਔਰ ਭਾਰਤੀ ਜਨਤਾ ਪਾਰਟੀ ਮੰਗ ਕਰਦੀ ਹੈ ਕਿ ਇਹ ਰਿਜ਼ਾਈਨ ਕਰੇ।
ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਨਾਲ ਜ਼ਿਲ੍ਹਾ ਅਧਿਅਕਸ਼ ਜੀ, ਜਿਨ੍ਹਾਂ ਦੀ ਅਧਿਅਕਸ਼ਤਾ ਦੇ ਵਿੱਚ ਅਸੀਂ ਅੱਜ ਬੈਠੇ ਹਾਂ ਇੱਥੇ, ਸਾਡੇ ਇਸ ਲੋਕ ਸਭਾ ਦੇ ਉਮੀਦਵਾਰ ਦਿਨੇਸ਼ ਸਿੰਘ ਜੀ ਔਰ ਇਸ ਪ੍ਰਦੇਸ਼ ਭਾਜਪਾ ਦੇ ਪੂਰਵ ਅਧਿਅਕਸ਼ ਔਰ ਪਠਾਨਕੋਟ ਤੋਂ ਵਿਧਾਇਕ ਆਦਰਨੀ ਅਸ਼ਵਨੀ ਸ਼ਰਮਾ ਜੀ, ਪ੍ਰਦੇਸ਼ ਦੇ ਸਚਿਵ ਰਕੇਸ਼ ਜੀ, ਮੰਡਲ ਅਧਿਅਕਸ਼ ਜੀ, ਮਹਾਮੰਤਰੀ ਜੀ ਔਰ ਸਾਰੇ ਮੇਰੇ ਪ੍ਰੈਸ ਦੇ ਮਿੱਤਰੋ, ਜਿਸ ਤਰ੍ਹਾਂ ਜ਼ਿਲ੍ਹਾ ਅਧਿਅਕਸ਼ ਜੀ ਗੱਲ ਕਰ ਰਹੇ ਸੀ, ਅੱਜ ਪੂਰਾ ਦੇਸ਼ ਸੰਵਿਧਾਨ ਦੇ ਨਿਰਮਾਤਾ ਆਦਰਨੀय ਡਾਕਟਰ ਬੀ ਆਰ ਅੰਬੇਦਕਰ ਜੀ ਦੀ ਜਯੰਤੀ ਮਨਾ ਰਿਹਾ ਔਰ ਅਸੀਂ ਉਹਨਾਂ ਨੂੰ ਸਮਾਜਿਕ ਨਿਆਂ ਦਾ, ਸਮਾਜਿਕ ਸਮਰਸਤਾ ਦਾ ਬਹੁਤ ਵੱਡਾ ਜਿੱਥੇ ਪੈਰੋਕਾਰ ਮੰਨਦੇ ਹਾਂ, ਉੱਥੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਨੀਤੀ ਹੈ ਉਹ ਵੀ ਬਿਲਕੁਲ ਸਮਾਜਿਕ ਨਿਆਂ ਦੀ, ਸਮਾਜਿਕ ਸਮਰਸਤਾ ਦੀ ਔਰ ਸਮਾਜ ਦੇ ਵਿੱਚ ਬੈਠੇ ਹਰ ਵਿਅਕਤੀ, ਆਖਰੀ ਪਾਇਦਾਨ 'ਤੇ ਬੈਠੇ ਵਿਅਕਤੀ ਨੂੰ ਵੀ ਨਿਆਂ ਮਿਲੇ, ਉਹਦੀਆਂ ਜ਼ਰੂਰਤਾਂ ਪੂਰੀਆਂ ਹੋਣ, ਇਸ ਬਾਰੇ 'ਚ ਰਹੀ ਹੈ। ਤੁਹਾਨੂੰ ਮੈਂ ਯਾਦ ਕਰਵਾਉਣਾ ਚਾਹੁੰਦਾ ਕਿ ਸੰਵਿਧਾਨ ਦੇ ਜਨਸੰਘ ਦੇ ਸਮੇਂ ਤੋਂ, ਜਿਸ ਲਈ ਸਾਡੇ ਆਦਰਨੀ ਸ਼ਿਆਮਾ ਪ੍ਰਸਾਦ ਮੁਖਰਜੀ ਦੇ ਸਮੇਂ ਤੋਂ, ਉਸ ਤੋਂ ਬਾਅਦ ਦੀਨ ਦਿਆਲ ਉਪਾਧਿਆਏ ਜੀ ਦੇ ਸਮੇਂ ਤੋਂ, ਜਿੱਥੇ ਪਹਿਲੇ ਅਸੀਂ ਇਕਾਤਮ ਮਾਨਵਵਾਦ ਦੀ ਨੀਤੀ ਤੋਂ ਸ਼ੁਰੂ ਹੋਏ, ਉੱਥੇ ਜਦੋਂ ਸਰਕਾਰ ਦੇ ਵਿੱਚ ਆਏ ਤੇ ਅੰਤੋਦਯ ਦੀ ਗੱਲ ਕੀਤੀ ਔਰ ਉਹਦੇ ਨਾਲ ਨਾਲ ਸਾਡੇ ਇਸ ਦੇਸ਼ ਦੇ ਪ੍ਰਧਾਨ ਮੰਤਰੀ, ਯਸ਼ਸਵੀ ਪ੍ਰਧਾਨ ਮੰਤਰੀ ਆਦਰਨੀय ਨਰਿੰਦਰ ਮੋਦੀ ਜੀ ਨੇ ਜਿਸ ਪ੍ਰਕਾਰ ਸਮਾਜ ਦੇ ਹਰ ਵਰਗ ਦੀ, ਚਾਹੇ ਉਹ ਯੁਵਾ ਵਰਗ ਹੋਏ, ਮਹਿਲਾਵਾਂ ਹੋਣ, ਕਿਸਾਨ ਹੋਣ, ਵਪਾਰੀ ਹੋਣ, ਉਦਯੋਗਪਤੀ ਹੋਣ, ਉਹਨਾਂ ਦੀ ਚਿੰਤਾ ਕੀਤੀ, ਉਹ ਵਾਕਈ ਇੱਕ ਸਮਾਜਿਕ ਨਿਆਂ ਔਰ ਹਰ ਇੱਕ ਵਿਅਕਤੀ ਨੂੰ ਸਮਾਨ ਅਵਸਰ ਪ੍ਰਦਾਨ ਕਰਨ ਦਾ ਸਭ ਤੋਂ ਵੱਡਾ ਇੱਕ ਤਰੀਕਾ ਸੀ, ਜਿਹਦੇ ਲਈ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਡਾਕਟਰ ਬੀ ਆਰ ਅੰਬੇਦਕਰ ਦੀ ਸੋਚ ਦੇ ਵਿੱਚ ਅੱਜ ਤੱਕ ਪਹਿਰਾ ਦਿੰਦੀ ਆਈ ਹੈ।
ਲੇਕਿਨ ਜਿਹੜੀ ਪਾਰਟੀ ਅੰਨਾ ਹਜ਼ਾਰੇ ਦੇ ਉਸ ਸੰਘਰਸ਼ ਤੋਂ, ਉਸ ਅੰਦੋਲਨ ਤੋਂ ਖੜੀ ਹੋਈ, ਤਿੰਨ ਵਾਰੀ ਦਿੱਲੀ ਪ੍ਰਦੇਸ਼ ਦੇ ਮੁੱਖ ਮੰਤਰੀ ਬਣੇ ਔਰ ਇਸ ਦੇਸ਼ ਦੇ ਵਿੱਚ ਨੇਤਰਤਵ ਕਰਨ ਦੀ ਗੱਲ ਕਰਦੇ ਹੈ, ਉਹ ਸੰਵਿਧਾਨ ਦੀ ਕਿਸ ਪ੍ਰਕਾਰ ਨਾਲ ਧੱਜੀਆਂ ਉਡਾ ਰਹੇ ਹੈ, ਇਹਦੀ ਚਿੰਤਾ ਹੁਣੇ ਜ਼ਿਲ੍ਹਾ ਅਧਿਅਕਸ਼ ਜੀ ਨੇ ਵੀ ਕੀਤੀ। ਅੱਜ ਪੂਰੇ ਪ੍ਰਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਇਸ ਗੱਲ ਨੂੰ ਚਾਨਣੇ ਦੇ ਵਿੱਚ ਲਿਆ ਕੇ ਇਹ ਮੰਗ ਕਰ ਰਹੀ ਹੈ ਕਿ ਉਹਨਾਂ ਨੂੰ ਤਤਕਾਲ ਅਸਤੀਫਾ ਦੇਣਾ ਚਾਹੀਦਾ। ਜਿੱਥੇ ਉਹ ਕਾਨੂੰਨ ਦੇ ਨਿਰਮਾਤਾ ਦੀ ਫੋਟੋ ਤੇ ਆਪਣੇ ਹਰ ਕਾਰਿਆਲੇ ਦੇ ਵਿੱਚ ਹਰ ਜਗ੍ਹਾ ਦੇ ਉੱਪਰ ਲਗਾ ਕੇ ਰੱਖਦੇ ਹੈ, ਲੇਕਿਨ ਉਹਨਾਂ ਦੁਆਰਾ ਬਣਾਏ ਗਏ ਸੰਵਿਧਾਨ ਦੀ ਪਾਲਣਾ ਨਹੀਂ ਕਰਨਾ ਜਾਣਦੇ ਔਰ ਜੇਲ੍ਹ ਦੇ ਵਿੱਚੋਂ ਸਰਕਾਰ ਚਲਾ ਰਹੇ ਹੈ। ਮੈਨੂੰ ਇੱਦਾਂ ਲੱਗਦਾ ਹੈ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਕੋਈ ਵੀ ਘਟਨਾ ਐਸੀ ਨਹੀਂ ਹੋਈ ਹੋਏਗੀ ਜਿੱਥੇ ਮੁੱਖ ਮੰਤਰੀ ਜੇਲ੍ਹ ਦੇ ਵਿੱਚ ਰਿਹਾ ਹੋਏ ਔਰ ਜੇਲ੍ਹ ਤੋਂ ਸਰਕਾਰ ਚਲਾਉਣ ਦੀ ਗੱਲ ਕੀਤੀ ਹੋਏ। ਤੁਹਾਨੂੰ ਅਸੀਂ ਕੁਝ ਦਿਨ ਪਹਿਲੇ ਸਾਡੇ ਪ੍ਰਦੇਸ਼ ਪੂਰਵ ਪ੍ਰਦੇਸ਼ ਅਧਿਅਕਸ਼ ਜੀ ਨੇ ਬੜੇ ਵਿਸਤਾਰ ਦੇ ਨਾਲ ਜਿੱਥੇ ਪ੍ਰੈਸ ਕਾਨਫਰੰਸ ਕਰਕੇ ਹਾਈ ਕੋਰਟ ਦੀ ਜੱਜਮੈਂਟ ਦੇ ਉੱਪਰ ਵਿਸਤਾਰ ਦੇ ਨਾਲ ਟਿੱਪਣੀ ਕੀਤੀ ਸੀ। ਮੈਂ ਸਮਝਦਾ ਕਿ ਅੱਜ ਇੰਨਾ ਹੀ ਕਹਿਣਾ ਕਾਫੀ ਹੈ ਕਿ ਉਸ ਜੱਜਮੈਂਟ ਨੇ ਸਾਰੀ ਦੀ ਸਾਰੀ ਕਾਨੂੰਨ ਦੀ ਪ੍ਰਕਿਰਿਆ ਨੂੰ ਸਾਹਮਣੇ ਲਿਆ ਕੇ ਰੱਖ ਦਿੱਤਾ ਸੀ ਕਿ ਕਾਨੂੰਨ ਦੇ ਵਿੱਚ ਨਾ ਇਲੈਕਸ਼ਨ ਦੀ ਟਾਈਮਿੰਗ ਇੰਪੋਰਟੈਂਟ ਹੈ, ਨਾ ਤੁਸੀਂ ਕਿੰਨੇ ਇੰਪੋਰਟੈਂਟ ਵਿਅਕਤੀ ਹੋ, ਤੁਸੀਂ ਦੇ ਪ੍ਰਦੇਸ਼ ਦੇ ਮੁੱਖ ਮੰਤਰੀ ਹੋ, ਇਹ ਗੱਲ ਇੰਪੋਰਟੈਂਟ ਹੈ, ਲੇਕਿਨ ਤੁਹਾਡੇ ਜੁਰਮ ਦੀ ਕਿਆ ਪੋਜੀਸ਼ਨ ਹੈ, ਉਹਦੇ ਵਿੱਚ ਕਾਨੂੰਨੀ ਪ੍ਰਕਿਰਿਆ ਕੀ ਰਹਿਣੀ ਚਾਹੀਦੀ ਹੈ, ਇਹ ਸਭ ਤੋਂ ਇੰਪੋਰਟੈਂਟ ਹੈ ਔਰ ਉਹਦੇ ਕਾਰਨ ਹੀ ਉਹਦੀ ਗ੍ਰਿਫਤਾਰੀ ਨੂੰ ਵੈਧ ਠਹਿਰਾਇਆ ਸੀ। ਅੱਜ ਉਹ ਉੱਥੇ ਜ਼ਮਾਨਤ ਦੀ ਗੱਲ ਨਹੀਂ ਸੀ ਹੋ ਰਹੀ, ਲੇਕਿਨ ਅਗਰ ਗ੍ਰਿਫਤਾਰੀ ਵੈਧ ਹੈ, ਉਹਦੇ ਵਿੱਚ ਕੋਈ ਇਲੀਗੈਲਿਟੀ ਨਹੀਂ ਹੈ, ਤੇ ਉਹਨਾਂ ਨੂੰ ਹਰ ਹਾਲਤ ਦੇ ਵਿੱਚ ਆਪਣੇ ਪੋਸਟ ਤੋਂ ਅਸਤੀਫਾ ਦੇਣਾ ਚਾਹੀਦਾ ਔਰ ਅਸਤੀਫਾ ਦੇਣ ਤੋਂ ਬਾਅਦ ਕਮ ਸੇ ਕਮ ਦੂਸਰੇ ਵਿਅਕਤੀ ਨੂੰ ਮੌਕਾ ਦੇਣਾ ਚਾਹੀਦਾ। ਇਹ ਉਹ ਵਿਅਕਤੀ ਹੈ ਜਿਹੜੇ ਕਿਸੇ ਸਮੇਂ ਤੇ ਤੇ ਕਹਿੰਦੇ ਸੀ ਮੈਂ ਕਾਰ ਦੇ ਵਿੱਚ ਸਫ਼ਰ ਨਹੀਂ ਕਰਾਂਗਾ, ਛੋਟੀ ਵੈਗਨ ਆਰ ਨੂੰ ਲੈ ਕੇ ਚੱਲਦੇ ਸੀ। ਅੱਜ ਉਹ ਪੂਰੇ ਉਸੇ ਤਰੀਕੇ ਨਾਲ ਸਿਕਿਉਰਿਟੀ ਦਾ ਜਿਸ ਤਰੀਕੇ ਨਾਲ ਵੱਡਾ ਅਮਲਾ ਫਮਲਾ ਲੈ ਕੇ ਚੱਲਦੇ ਆ, ਇਸ ਗੱਲ ਦਾ ਪ੍ਰਮਾਣ ਹੈ ਕਿ ਨਾ ਕੇਵਲ ਉਹ ਆਮ ਆਦਮੀ ਨਹੀਂ ਰਹੇ, ਲੇਕਿਨ ਦੇਸ਼ ਦੇ ਸੰਵਿਧਾਨ ਦੀ ਗੱਲ ਵੀ ਜਿਹੜੀ ਹੈ ਉਹਨਾਂ ਤੋਂ ਕੋਈ ਵੀ ਕਰਨੀ ਜਿਹੜੀ ਉਚਿਤ ਨਹੀਂ ਹੈ। ਉਸ ਤੋਂ ਇਲਾਵਾ ਤੁਸੀਂ ਹਮੇਸ਼ਾ ਦੇਖਿਆ ਕਿ ਭਾਰਤੀ ਜਨਤਾ ਪਾਰਟੀ ਨੇ ਜੋ ਵੀ ਗੱਲ ਕੀਤੀ ਹੈ, ਜਿਸ ਪ੍ਰਕਾਰ ਦੀ, ਚਾਹੇ ਉਹ ਗਰੰਟੀ ਦੇ ਰੂਪ ਦੇ ਵਿੱਚ ਕੀਤੀ ਹੈ, ਆਪਣੇ ਸੰਕਲਪ ਪੱਤਰ ਦੇ ਰੂਪ ਦੇ ਵਿੱਚ ਕੀਤੀ ਹੈ, ਔਰ ਜਿਹੜੀ ਵੀ ਗੱਲ ਅਗਰ ਪ੍ਰਧਾਨ ਮੰਤਰੀ ਜੀ ਦੇ ਮੂੰਹ ਦੇ ਵਿੱਚੋਂ ਨਿਕਲੀ ਹੈ, ਉਹਦੀ ਪਾਲਣਾ ਹਮੇਸ਼ਾ ਭਾਰਤੀ ਜਨਤਾ ਪਾਰਟੀ ਨੇ ਕੀਤੀ ਹੈ। ਅੱਜ ਅਸੀਂ ਵਿਸ਼ੇਸ਼ ਕਰਕੇ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਜਿਹੜੀ ਸੰਵਿਧਾਨ ਦੀ ਦੁਹਾਈ ਦੇਣ ਵਾਲੀ ਪਾਰਟੀ, ਜਿਹੜੀ ਬੀ ਆਰ ਅੰਬੇਦਕਰ ਦੇ ਨਕਸ਼ੇ ਕਦਮ ਤੇ ਚੱਲਣ ਦੀ ਗੱਲ ਕਰਨ ਵਾਲੀ ਪਾਰਟੀ, ਜਿਹੜੀ ਉਹਨਾਂ ਦੀ ਫੋਟੋ ਲਗਾ ਕੇ ਰੱਖ ਕੇ ਆਪਣੇ ਹਰ ਕੰਮ ਕਰਨ ਵਾਲੀ ਪਾਰਟੀ, ਉਹਨਾਂ ਦੇ ਅਸੂਲਾਂ ਨੂੰ, ਉਹਨਾਂ ਦੇ ਬਣਾਏ ਗਏ ਸੰਵਿਧਾਨ ਨੂੰ ਮੰਨਣ ਲਈ ਤਿਆਰ ਨਹੀਂ ਹੈ ਔਰ ਜੇਲ੍ਹ ਦੀ ਸਲਾਖਾਂ ਦੇ ਵਿੱਚ ਵਿੱਚ ਪਿੱਛੇ ਫੋਟੋ ਲਗਾ ਕੇ, ਨਾਲ ਡਾਕਟਰ ਬੀ ਆਰ ਅੰਬੇਦਕਰ ਦੀ ਫੋਟੋ ਲਗਾ ਕੇ ਕੀ ਪ੍ਰਮਾਣ ਉਹ ਦੇਣਾ ਚਾਹੁੰਦੀ ਹੈ? ਇਸ ਗੱਲ ਦਾ ਪ੍ਰਸ਼ਨ ਪੂਰੇ ਇਸ ਦੇਸ਼ ਦੀ ਜਨਤਾ ਨੂੰ, ਇਸ ਪ੍ਰਦੇਸ਼ ਦੀ ਜਨਤਾ ਦੇ ਸਾਹਮਣੇ ਰਹਿਣਾ ਚਾਹੀਦਾ ਕਿ ਕਿਆ ਉਹ ਲੋਕ ਇਸ ਦੇਸ਼ ਦੇ ਵਿੱਚ ਕੋਈ ਵੀ ਪ੍ਰਕਾਰ ਦੀ ਜਿਹੜੀ ਹੈ ਉਹ ਸ਼ਾਸਨ ਕਰਨ ਦੇ ਲਈ ਉਹ ਉਪਯੁਕਤ ਹੈ? ਇਹ ਇੱਕ ਪ੍ਰਸ਼ਨ ਜਿਹੜਾ ਉਹ ਰਹਿਣਾ ਚਾਹੀਦਾ। ਭਾਰਤੀ ਜਨਤਾ ਪਾਰਟੀ ਮੰਗ ਕਰਦੀ ਹੈ ਕਿ ਜਲਦ ਤੋਂ ਜਲਦ ਕੇਜਰੀਵਾਲ ਜੀ ਨੂੰ ਅਸਤੀਫਾ ਦੇ ਕੇ ਜੋ ਨਿਆਂ ਦੀ ਪ੍ਰਕਿਰਿਆ ਹੈ ਉਹਨੂੰ ਫੋਲੋ ਕਰਨਾ ਚਾਹੀਦਾ ਔਰ ਅੱਜ ਇਹੀ ਮੰਗ ਕਰਨ ਦੇ ਲਈ ਤੁਹਾਨੂੰ ਸਭ ਨੂੰ ਅਸੀਂ ਕਸ਼ਟ ਦਿੱਤਾ। ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ।
ਪ੍ਰੈਸ ਕਾਨਫਰੰਸ ਨੂੰ ਲੈ ਕੇ।
ਅੱਜ ਦੀ ਪ੍ਰੈਸ ਕਾਨਫਰੰਸ ਦੇ ਅੰਦਰ ਸਾਰੇ ਹੀ ਪ੍ਰੈਸ ਦੇ ਮਿੱਤਰਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜਯੰਤੀ ਹੈ, ਇੱਕ ਸੌ ਤੇਤੀਵੀਂ ਜਯੰਤੀ ਹੈ। ਡਾਕਟਰ ਬੀ ਆਰ ਅੰਬੇਦਕਰ ਜੀ ਨੂੰ ਭਾਰਤ ਰਤਨ ਭਾਰਤ ਸਰਕਾਰ ਦੁਆਰਾ ਦਿੱਤਾ ਗਿਆ ਹੈ। ਡਾਕਟਰ ਬੀ ਆਰ ਅੰਬੇਦਕਰ ਜੀ ਨੇ ਸੰਵਿਧਾਨ ਦੀ ਜੋ ਕਮੇਟੀ ਸੀਗੀ, ਉਹਦੇ ਚੇਅਰਮੈਨ ਸੀਗੇ ਔਰ ਜੋ ਹਿੰਦੁਸਤਾਨ ਦਾ ਸੰਵਿਧਾਨ ਦੇ ਨਿਰਮਾਤਾ ਦੇ ਰੂਪ 'ਚ ਜਾਣਿਆ ਜਾਂਦਾ ਹੈ। ਅੱਜ ਭਾਰਤੀ ਜਨਤਾ ਪਾਰਟੀ ਅੱਜ ਉਹਨਾਂ ਨੂੰ ਆਪਣੀ ਸ਼ਰਧਾਂਜਲੀ, ਪੁਸ਼ਪਾਂਜਲੀ ਅਰਪਿਤ ਕਰਕੇ ਉਹਨਾਂ ਨੂੰ ਯਾਦ ਕਰ ਰਹੀ ਹੈ। ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪੂਰਵ ਅਧਿਅਕਸ਼ ਔਰ ਪਠਾਨਕੋਟ ਦੇ ਵਿਧਾਇਕ ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ, ਸਾਡੇ ਲੋਕ ਸਭਾ ਦੇ ਕੈਂਡੀਡੇਟ ਭਾਰਤੀ ਜਨਤਾ ਪਾਰਟੀ ਦੇ ਸ਼੍ਰੀਮਾਨ ਦਿਨੇਸ਼ ਸਿੰਘ ਬੱਬੂ ਜੀ, ਇਸ ਪਠਾਨਕੋਟ ਦੀ ਕਾਰਪੋਰੇਸ਼ਨ ਦੇ ਵਿੱਚ ਪ੍ਰਥਮ ਮੇਅਰ ਰਹੇ ਅਨਿਲ ਵਾਸੂਦੇਵਾ ਜੀ, ਸਾਡੇ ਪ੍ਰਦੇਸ਼ ਦੇ ਸਚਿਵ ਰਕੇਸ਼ ਸ਼ਰਮਾ ਜੀ, ਮਹਾਮੰਤਰੀ ਬੀਨਾ ਪਰਮਾਰ ਜੀ, ਸੁਰੇਸ਼ ਸ਼ਰਮਾ ਜੀ, ਵਿਨੋਦ ਦੀਵਾਨ ਜੀ, ਮੰਡਲ ਦੇ ਅਧਿਅਕਸ਼ ਸ਼ਮਸ਼ੇਰ ਜੀ, ਰਾਜੂ ਜੀ ਔਰ ਬਾਕੀ ਸਾਥੀ। ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਨਾਲ ਗੱਲਬਾਤ ਵਿਸ਼ੇਸ਼ ਤੌਰ ਤੇ ਦਿਨੇਸ਼ ਸਿੰਘ ਬੱਬੂ ਜੀ, ਵਾਸੂਦੇਵਾ ਜੀ ਕਰਨਗੇ। ਅੱਜ ਦੀ ਪ੍ਰੈਸ ਕਾਨਫਰੰਸ ਖਾਸ ਕਰਕੇ ਅਰਵਿੰਦ ਕੇਜਰੀਵਾਲ ਜੀ, ਜਿਹੜੇ ਦਿੱਲੀ ਦੇ ਚੀਫ ਮਿਨਿਸਟਰ ਹੈ, ਜੋ ਕਿ ਅੱਜ ਕੱਲ੍ਹ ਜੇਲ੍ਹ ਦੇ ਅੰਦਰ ਹੈ ਔਰ ਉਹਨਾਂ ਦੀ ਜਿਹੜੀ ਨੈਤਿਕਤਾ ਦੀ ਗੱਲ ਕਰੀਏ, ਉਹ ਬਿਲਕੁਲ ਖਤਮ ਹੋ ਚੁੱਕੀ ਹੈ। ਆਪਣੀਆਂ ਫੋਟੋ ਤੇ ਉਹਨਾਂ ਨੇ ਡਾਕਟਰ ਬੀ ਆਰ ਅੰਬੇਦਕਰ ਜੀ ਦੇ, ਸ਼ਹੀਦ ਭਗਤ ਸਿੰਘ ਜੀ ਦੇ ਵਿੱਚ ਲਗਾ ਲਈ ਹੈ, ਲੇਕਿਨ ਉਹ ਨਿਰਮਾਤਾ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਔਰ ਸੰਵਿਧਾਨ ਦੇ ਪ੍ਰਤੀ ਅਸੀਂ ਸਭ ਲੋਕ ਨਤਮਸਤਕ ਹਾਂ, ਲੇਕਿਨ ਕੇਜਰੀਵਾਲ ਜੀ ਅੱਜ ਜੇਲ੍ਹ ਦੇ ਅੰਦਰ ਰਹਿੰਦੇ ਹੋਏ ਵੀ ਇਹ ਗੱਲਾਂ ਕਰ ਰਹੇ ਹੈ ਕਿ ਆਪਣੀ ਕੁਰਸੀ ਨਹੀਂ ਛੱਡ ਰਹੇ, ਤਿਆਗ ਪੱਤਰ ਨਹੀਂ ਦੇ ਰਹੇ। ਉਹਨਾਂ ਤੇ ਹਾਈ ਕੋਰਟ ਨੇ ਜੋ ਦੋਸ਼ ਉਹਨਾਂ ਤੇ ਲੱਗੇ ਹੈ, ਉਹ ਮੰਨਿਆ, ਜ਼ਮਾਨਤ ਦੇਣ ਤੋਂ ਇਨਕਾਰ ਕੀਤਾ ਔਰ ਉਹ ਸੰਵਿਧਾਨ ਨੂੰ ਨਹੀਂ ਮੰਨ ਰਹੇ। ਅੱਜ ਅਸ ਭਾਰਤੀ ਜਨਤਾ ਪਾਰਟੀ ਪੂਰਨ ਰੂਪ ਤੇ ਮੰਗ ਕਰਦੀ ਹੈ ਕਿ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ, ਅਸਤੀਫਾ ਦੇ ਕਰਕੇ ਸੰਵਿਧਾਨ ਦੀ ਗਰਿਮਾ ਨੂੰ ਕਾਇਮ ਰੱਖਣਾ ਚਾਹੀਦਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।